ਇੱਕ ਵਾਰ ਦੀ ਗੱਲ ਹੈ ਕਿ ਇੱਕ ਰਾਜੇ ਦੇ ਰਾਜ ਵਿੱਚ ਇੱਕ ਅਪਰਾਧੀ ਨੂੰ ਸਜ਼ਾ ਦਿੱਤੀ ਜਾ ਰਹੀ ਹੁੰਦੀ ਆ ਤੇ ਉਸ ਰਾਜੇ ਦੇ ਸਜ਼ਾ ਦੇਣ ਦੇ ਦੋ ਹੀ ਤਰੀਕੇ ਹੁੰਦੇ ਆ। ਇੱਕ ਤਾਂ ਉਹਨੇ ਗੁਪਤ ਦਰਵਾਜ਼ਾ ਬਣਾਇਆ ਹੁੰਦਾ ਵਾ ਤੇ ਇੱਕ ਫਾਂਸੀ ਦੀ ਸਜ਼ਾ। ਤੇ ਹਰੇਕ ਅਪਰਾਧੀ ਨੂੰ ਉਹ ਇਹ ਗੱਲ ਜ਼ਰੂਰ ਪੁੱਛਦਾ ਵਾ ਕਿ ਤੂੰ ਮਤਲਬ ਕਿ ਫਾਂਸੀ ਦੀ ਸਜ਼ਾ ਨੂੰ ਚੁਣਨਾ ਚਾਹੁੰਦਾ ਵਾ ਕਿ ਉਸ ਗੁਪਤ ਦਰਵਾਜ਼ੇ ਨੂੰ। ਤਾਂ ਹਰੇਕ ਅਪਰਾਧੀ ਉਸ ਫਾਂਸੀ ਦੀ ਸਜ਼ਾ ਨੂੰ ਹੀ ਚੁਣਦਾ, ਕਿਉਂਕਿ ਜਿਹੜਾ ਉਹ ਗੁਪਤ ਦਰਵਾਜ਼ੇ ਦਾ ਰਾਜ ਹੁੰਦਾ, ਉਸ ਨੂੰ ਅੱਜ ਤੱਕ ਕੋਈ ਨਹੀਂ ਜਾਣ ਪਾਇਆ। ਉਹਦੇ ਜਿਹੜਾ ਪਿੱਛੇ ਕੀ ਆ, ਇਸ ਰਾਜ ਨੂੰ ਕੋਈ ਵੀ ਜ਼ਾਹਿਰ ਨਹੀਂ ਕਰ ਪਾਇਆ। ਤਾਂ ਇਸੇ ਤਰ੍ਹਾਂ ਹੀ ਉਸ ਅਪਰਾਧੀ ਨੂੰ ਵੀ ਪੁੱਛਿਆ ਜਾਂਦਾ ਵੀ ਤੂੰ ਕਿਸ ਚੀਜ਼ ਨੂੰ ਚੁਣਨਾ ਚਾਹੁੰਦਾ ਵਾ, ਤੂੰ ਉਸ ਗੁਪਤ ਦਰਵਾਜ਼ੇ ਨੂੰ ਚੁਣਨਾ ਚਾਹੁੰਦਾ ਜਾਂ ਤੂੰ ਫਾਂਸੀ ਦੀ ਸਜ਼ਾ ਨੂੰ ਚੁਣਨਾ ਚਾਹੁੰਦਾ। ਤਾਂ ਉਹ ਅਪਰਾਧੀ ਵੀ ਇਸ ਗੱਲ ਤੋਂ ਡਰ ਜਾਂਦਾ ਵਾ, ਕਿਉਂਕਿ ਇਹ ਗੱਲ ਜਦੋਂ ਵੀ ਕੋਈ ਵੀ ਕਿਸੇ ਨੂੰ ਵੀ ਸਜ਼ਾ ਮਿਲਦੀ ਆ ਤਾਂ ਉਸੇ ਟਾਈਮ ਹੀ ਪੂਰੇ ਰਾਜ ਦੇ ਵਿੱਚ ਫੈਲ ਜਾਂਦੀ, ਪੂਰੀ ਪ੍ਰਜਾ ਦੇ ਵਿੱਚ ਇਹ ਗੱਲ ਫੈਲ ਜਾਂਦੀ। ਤਾਂ ਉਸ ਗੁਪਤ ਦਰਵਾਜ਼ੇ ਦੇ ਡਰ ਦੇ ਕਾਰਨ ਉਹ ਵੀ ਸੋਚਦਾ ਵਾ ਕਿ ਸ਼ਾਇਦ ਕੀ ਪਤਾ ਇਸ ਦਰਵਾਜ਼ੇ ਦੇ ਪਿੱਛੇ ਕੀ ਹੋਵੇਗਾ, ਵੀ ਕੀ ਪਤਾ ਇਹਦੇ ਪਿੱਛੇ ਕੋਈ ਜੰਗਲੀ ਜਾਨਵਰ ਨਾ ਹੋਵੇ, ਕੋਈ ਭੁੱਖਾ ਜਾਨਵਰ ਨਾ ਹੋਵੇ, ਹਨਾ, ਜਾਂ ਕੋਈ ਸ਼ੈਤਾਨੀ ਸ਼ਕਤੀ ਨਾ ਹੋਵੇ, ਕੋਈ ਆਤਮਾ ਨਾ ਹੋਵੇ, ਹਨਾ, ਕੋਈ ਜ਼ਹਿਰੀਲੇ ਸੱਪ ਨਾ ਹੋਣ। ਬਹੁਤ ਸਾਰੀਆਂ ਨੈਗੇਟਿਵ ਜਿਹੜੀਆਂ ਗੱਲਾਂ ਹੁੰਦੀਆਂ ਉਹਦੇ ਦਿਮਾਗ 'ਚ ਘੁੰਮਣ ਲੱਗਦੀਆਂ। ਤੇ ਇਹਨਾਂ ਗੱਲਾਂ ਨੂੰ ਸੋਚਦੇ ਹੋਏ ਇੱਕਦਮ ਹੀ ਰਾਜੇ ਨੂੰ ਕਹਿੰਦਾ ਕਿ ਨਹੀਂ, ਵੀ ਉਹਦੇ ਪਿੱਛੇ ਕੀ ਪਤਾ ਮੇਰੇ ਨਾਲ ਕੀ ਹੋਊਗਾ, ਤੜਫ ਕੇ ਮੌਤ ਲੈਣ ਦੀ ਬਜਾਏ ਮੈਂ ਫਾਂਸੀ ਦੀ ਸਜ਼ਾ ਨੂੰ ਚੁਣਨਾ ਚਾਹੁੰਦਾ, ਕਿਉਂਕਿ ਇੱਥੇ ਮੇਰੀ ਇੱਕ ਹੀ ਝਟਕੇ 'ਚ ਜਾਨ ਨਿਕਲ ਜੂਗੀ। ਤਾਂ ਉਸ ਦਿਨ ਮਤਲਬ ਕਿ ਜਿਹੜਾ ਰਾਜਾ ਹੁੰਦਾ ਵਾ, ਉਹ ਅਪਰਾਧੀ ਨੂੰ ਕਹਿੰਦਾ ਕਿ ਅੱਜ ਦੇ ਦਿਨ ਤੈਨੂੰ ਸਜ਼ਾ ਨਹੀਂ ਦਿੱਤੀ ਜਾਵੇਗੀ, ਕੱਲ੍ਹ ਦੇ ਸੂਰਜ ਚੜ੍ਹਨ ਦੇ ਸਾਰ ਹੀ ਤੈਨੂੰ ਸਜ਼ਾ ਦੇ ਦਿੱਤੀ ਜਾਵੇਗੀ। ਤਾਂ ਉਸ ਤੋਂ ਬਾਅਦ ਜਦੋਂ ਅਗਲਾ ਦਿਨ ਹੁੰਦਾ ਵਾ, ਸੂਰਜ ਚੜ੍ਹਦਾ ਵਾ, ਤਾਂ ਉਸ ਅਪਰਾਧੀ ਨੂੰ ਬੁਲਾਇਆ ਜਾਂਦਾ ਜਿੱਥੇ ਉਹਨੂੰ ਫਾਂਸੀ ਦੀ ਸਜ਼ਾ ਦੇਣੀ ਹੁੰਦੀ ਆ। ਤੇ ਫਿਰ ਰਾਜਾ ਫੇਰ ਉਹਨੂੰ ਇੱਕ ਸਵਾਲ ਕਰਦਾ, ਉਹ ਕਹਿੰਦਾ ਵੀ ਚਲੋ ਠੀਕ ਆ, ਤੂੰ ਫਾਂਸੀ ਦੀ ਸਜ਼ਾ ਨੂੰ ਤਾਂ ਚੁਣ ਲਿਆ ਹਨਾ, ਤੇ ਤੂੰ ਹੁਣ ਆਪਣੀ ਆਖਰੀ ਇੱਛਾ ਨੂੰ ਦੱਸ ਸਕਦਾ ਵਾ, ਜੇਕਰ ਤੇਰੀ ਕੋਈ ਆਖਰੀ ਇੱਛਾ ਹੈਗੀ ਆ। ਤਾਂ ਉਹ ਅਪਰਾਧੀ ਰਾਜੇ ਨੂੰ ਕਹਿੰਦਾ ਕਿ ਮੇਰੀ ਆਖਰੀ ਇੱਛਾ ਤਾਂ ਬਸ ਇਹੀ ਆ ਵੀ ਅੱਜ ਤੱਕ ਇਸ ਗੁਪਤ ਦਰਵਾਜ਼ੇ ਦੇ ਰਾਜ ਨੂੰ ਕੋਈ ਨਹੀਂ ਜਾਣ ਪਾਇਆ, ਜਿਹੜਾ ਇਹ ਤੁਹਾਡਾ ਰੂਲ ਇਹ ਸਦੀਆਂ ਤੋਂ ਚੱਲਦਾ ਆ ਰਿਹਾ, ਸਾਡੇ ਦਾਦੇ ਪੜਦਾਦੇ ਵੀ ਇਸ ਚੀਜ਼ ਬਾਰੇ ਦੱਸਦੇ ਸੀ, ਤੇ ਅੱਜ ਮੇਰੀ ਆਖਰੀ ਜਿਹੜੀ ਇੱਛਾ ਇਹੀ ਆ ਵੀ ਮੈਂ ਉਸ ਦਰਵਾਜ਼ੇ ਦੇ ਬਾਰੇ ਜਾਣਨਾ ਚਾਹੁੰਦਾ ਕਿ ਉਸ ਦਰਵਾਜ਼ੇ ਦੇ ਪਿੱਛੇ ਅਜਿਹਾ ਕੀ ਆ ਵੀ ਜਿਹੜੇ ਵੀ ਅਪਰਾਧੀ ਨੂੰ ਸਜ਼ਾ ਮਿਲਦੀ ਉਹ ਉਸ ਨੂੰ ਨਹੀਂ ਚੁਣਨਾ ਚਾਹੁੰਦਾ, ਫਾਂਸੀ ਦੀ ਸਜ਼ਾ ਨੂੰ ਚੁਣਨਾ ਜ਼ਰੂਰੀ ਸਮਝਦਾ, ਤੇ ਮੈਂ ਇਸ ਗੱਲ ਨੂੰ ਜ਼ਰੂਰ ਜਾਣਨਾ ਚਾਹੂੰਗਾ। ਤਾਂ ਜਿਹੜਾ ਉਹ ਰਾਜਾ ਹੁੰਦਾ ਵਾ ਥੋੜ੍ਹਾ ਜਿਹਾ ਹੱਸਦਾ ਤੇ ਉਹ ਜਿਹੜਾ ਅਪਰਾਧੀ ਨੂੰ ਅੱਗੋਂ ਜਵਾਬ ਦਿੰਦਾ ਵਾ, ਉਹ ਕਹਿੰਦਾ ਕਿ ਉਸ ਗੁਪਤ ਦਰਵਾਜ਼ੇ ਦੇ ਪਿੱਛੇ ਮੈਂ, ਫਿਰ ਉਹ ਇੱਕ ਗੱਲ ਕਹਿੰਦਾ ਉਹਨੂੰ, ਉਹ ਕਹਿੰਦਾ ਵੀ ਅੱਜ ਤੱਕ ਇਹ ਗੱਲ ਸਾਡੇ ਦਾਦਿਆਂ ਪੜਦਾਦਿਆਂ ਤੋਂ ਕਿਸੇ ਨੇ ਵੀ ਕਿਸੇ ਦੇ ਅੱਗੇ ਜ਼ਾਹਿਰ ਨਹੀਂ ਕੀਤੀ, ਪਰ ਤੇਰੀ ਆਖਰੀ ਇੱਛਾ ਵਾ ਤੇ ਮੈਂ ਤੈਨੂੰ ਇਹ ਦੱਸਣਾ ਜ਼ਰੂਰ ਸਮਝੂੰਗਾ। ਤੇ ਜਿੰਨੇ ਵੀ ਉੱਥੇ ਸਾਰੇ ਜਾਣੇ ਹੁੰਦੇ ਆ ਹਨਾ, ਜਿਹੜਾ ਜੱਲਾਦ ਹੁੰਦਾ ਵਾ ਜਾਂ ਉਹਦੇ ਸੈਨਿਕ ਹੁੰਦੇ, ਸੰਤਰੀ ਮੰਤਰੀ, ਸਾਰਿਆਂ ਨੂੰ ਉਸ ਜਗ੍ਹਾ ਤੋਂ ਬਾਹਰ ਭੇਜਿਆ ਜਾਂਦਾ। ਤਾਂ ਉੱਥੇ ਸਿਰਫ ਰਾਜਾ ਤੇ ਸਿਰਫ ਉਹ ਅਪਰਾਧੀ ਹੀ ਰਹਿ ਜਾਂਦੇ ਆ। ਤਾਂ ਜਦੋਂ ਉਹ ਦੋਨੇ ਜਾਣੇ ਰਹਿ ਜਾਂਦੇ ਆ ਤਾਂ ਫਿਰ ਰਾਜਾ ਉਹਨੂੰ ਇਹ ਗੱਲ ਦਾ ਜਵਾਬ ਦਿੰਦਾ, ਉਹ ਕਹਿੰਦਾ ਵੀ ਹਾਂ, ਵੀ ਹੁਣ ਮੈਂ ਤੈਨੂੰ ਦੱਸੂੰਗਾ ਕਿ ਉਸ ਗੁਪਤ ਦਰਵਾਜ਼ੇ ਦਾ ਰਾਜ ਕੀ ਆ।
ਉਸ ਗੁਪਤ ਦਰਵਾਜ਼ੇ ਦੇ ਪਿੱਛੇ ਤੇਰੀ ਆਜ਼ਾਦੀ ਆ, ਹਨਾ। ਤੇ ਇਹ ਗੱਲ ਸੁਣ ਕੇ ਜਿਹੜਾ ਅਪਰਾਧੀ ਹੁੰਦਾ, ਉਹ ਕਹਿੰਦਾ ਵੀ ਇਹ ਕਿਵੇਂ, ਵੀ ਆਜ਼ਾਦੀ ਕਿਵੇਂ? ਉਹ ਕਹਿੰਦਾ ਵੀ ਇਹ ਜਿਹੜਾ ਜਦੋਂ ਅਪਰਾਧੀ, ਕਿਸੇ ਵੀ ਅਪਰਾਧੀ ਨੂੰ ਇਹ ਗੱਲ ਕਹੀ ਜਾਂਦੀ ਆ ਕਿ ਗੁਪਤ ਦਰਵਾਜ਼ੇ ਦੇ ਪਿੱਛੇ ਤੂੰ ਜਾਣਾ ਚਾਹਵੇਂਗਾ ਕਿ ਫਾਂਸੀ ਦੀ ਸਜ਼ਾ ਨੂੰ ਚੁਣਨਾ ਚਾਹਵੇਂਗਾ, ਤਾਂ ਇਸ ਡਰ ਤੋਂ ਹੀ ਜਿੰਨੇ ਵੀ ਅਪਰਾਧੀ ਆ ਤੇ ਤੇਰੇ ਨਾਲ ਤੇਰੇ ਸਣੇ ਹੀ ਤੂੰ ਵੀ ਫਾਂਸੀ ਦੀ ਸਜ਼ਾ ਨੂੰ ਚੁਣਿਆ, ਹਨਾ। ਤਾਂ ਇਸੇ ਹੀ ਤਰ੍ਹਾਂ ਸਾਰਿਆਂ ਨੇ ਫਾਂਸੀ ਦੀ ਸਜ਼ਾ ਨੂੰ ਚੁਣਨਾ, ਕਿਉਂਕਿ ਉਹਦੇ ਪਿੱਛੇ ਸਾਰਿਆਂ ਦੀ ਆਜ਼ਾਦੀ ਸੀ, ਤੇਰੀ ਵੀ ਇਸ ਪਿੱਛੇ ਆਜ਼ਾਦੀ ਸੀ, ਤਾਂ ਡਰ ਨੇ ਤੈਨੂੰ ਅੱਗੇ ਨਹੀਂ ਵਧਣ ਦਿੱਤਾ। ਜੇਕਰ ਤੂੰ ਉਸ ਦਿਨ ਜਾਂ ਕੱਲ੍ਹ, ਹਨਾ, ਇਹ ਚੀਜ਼ ਨੂੰ ਚੁਣ ਲੈਂਦਾ ਕਿ ਮੈਂ ਗੁਪਤ ਦਰਵਾਜ਼ੇ ਦੇ ਪਿੱਛੇ ਜਾਣਾ ਚਾਹੂੰਗਾ, ਤਾਂ ਅੱਜ ਤੇਰੀ ਆਜ਼ਾਦੀ ਤੇਰੇ ਕੋਲ ਹੁੰਦੀ, ਹਨਾ, ਤੇ ਤੂੰ ਫਾਂਸੀ ਦੀ ਸਜ਼ਾ ਤੋਂ ਬਚ ਜਾਣਾ ਸੀਗਾ। ਤਾਂ ਉਸ ਤੋਂ ਬਾਅਦ ਉਸ ਅਪਰਾਧੀ ਨੂੰ ਸਜ਼ਾ ਦਿੱਤੀ ਜਾਂਦੀ ਆ ਤੇ ਉਹਨੂੰ ਫਾਂਸੀ ਤੇ ਲਟਕਾਇਆ ਜਾਂਦਾ ਵਾ। ਤੇ ਇਹ ਕਹਾਣੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਕਿ ਜਦੋਂ ਵੀ ਕੋਈ ਵੀ ਆਪਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਆ, ਹਨਾ, ਜਾਂ ਕਰਨਾ ਹੁੰਦਾ ਵਾ ਸ਼ੁਰੂ, ਤੇ ਆਪਣੇ ਦਿਮਾਗ 'ਚ ਪਹਿਲਾਂ ਨੈਗੇਟਿਵਿਟੀ ਆਉਂਦੀ ਆ ਤੇ ਆਪਾਂ ਇਹ ਸੋਚਦੇ ਵੀ ਪਤਾ ਨਹੀਂ ਸਾਡਾ ਕੰਮ ਇਹ ਪੂਰਾ ਹੋਊਗਾ ਕਿ ਨਹੀਂ, ਪਤਾ ਨਹੀਂ ਅਸੀਂ ਇਸ ਕੰਮ 'ਚ ਸਫਲ ਹੋਵਾਂਗੇ ਕਿ ਨਹੀਂ, ਪਤਾ ਨਹੀਂ ਸਾਨੂੰ ਮਤਲਬ ਕਿ ਇਸ ਕੰਮ 'ਚ ਸਫਲਤਾ ਮਿਲੂਗੀ ਕਿ ਨਹੀਂ, ਸਾਨੂੰ ਇਸ ਕੰਮ ਵਿੱਚ ਘਾਟਾ ਨਾ ਪੈ ਜਾਵੇ। ਸਭ ਤੋਂ ਪਹਿਲਾਂ ਅਸੀਂ ਆਪਣੇ ਦਿਮਾਗ 'ਚ ਨੈਗੇਟਿਵਿਟੀ ਰੱਖ ਕੇ ਅੱਗੇ ਚੱਲਦੇ ਹਾਂ, ਹਨਾ, ਤੇ ਉਸ ਕੰਮ ਵਿੱਚ ਆਪਾਂ ਕਦੇ ਨਹੀਂ ਸਫਲ ਹੁੰਦੇ। ਉਸ ਕੰਮ ਨੂੰ ਆਪਾਂ ਸ਼ੁਰੂ ਕਰਨ ਤੋਂ ਪਹਿਲਾਂ ਹੀ ਖਤਮ ਕਰ ਦਿੰਦੇ ਹਾਂ, ਬੰਦ ਕਰ ਦਿੰਦੇ ਹਾਂ, ਤੇ ਆਪਾਂ ਸੋਚਦੇ ਵੀ ਨਹੀਂ ਨਹੀਂ, ਇਦੋਂ ਬਿਹਤਰ ਆ ਤਾਂ ਅਸੀਂ ਕੰਮ ਸ਼ੁਰੂ ਹੀ ਨਾ ਕਰੀਏ ਵੀ ਸਾਨੂੰ ਕੋਈ ਘਾਟਾ ਨਾ ਪੈ ਜਾਵੇ। ਅਖੀਰ ਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਆਪਣੇ ਡਰ ਨੂੰ ਪਿੱਛੇ ਛੱਡਦੇ ਹੋਏ ਆਪਣੀ ਕਾਮਯਾਬੀ ਵੱਲ ਵਧੋ। ਜੇਕਰ ਤੁਹਾਨੂੰ ਇਹ video ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਹੋਰ ਸਟੋਰੀ ਵਿੱਚ। ਧੰਨਵਾਦ।